jalandhar ਦੇ ਪਿੰਡ ਮਾਣਕੋ ਚ ਤੀਆਂ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਤੇ ਬੱਚਿਆਂ ਅਤੇ ਮੁਟਿਆਰਾਂ ਨੇ ਭੰਗੜਾ ਪਾ ਕੇ ਖੁਸ਼ੀ ਮਨਾਈ। jan punjabi news ਦੀ ਵਿਸ਼ੇਸ਼ ਰਿਪੋਰਟ।
ਪ੍ਰੋਗਰਾਮ ਵਿੱਚ ਹੀ ਨਹੀਂ, ਜੇ ਪਿੰਡ ਦਾ ਕੋਈ ਵੀ ਕੰਮ ਕਰਨਾ ਆ ਤੇ ਤੁਹਾਨੂੰ ਮੇਰੇ ਨਾਲ ਮੇਰਾ ਸਾਥ ਦੇਣਾ ਪਊਗਾ, ਕਿਉਂਕਿ ਮੈਂ ਇਕੱਲੀ ਕੋਈ ਕੰਮ ਨਹੀਂ ਕਰ ਸਕਦੀ। ਤੁਹਾਨੂੰ ਪਤਾ ਆ, ਪਿੰਡ ਵਿੱਚ ਜੋ ਅਸੀਂ ਕੰਮ ਕੀਤੇ ਆ, ਤੁਹਾਡੇ ਸਾਹਮਣੇ ਆ, ਕਿਸੇ ਤੋਂ ਕੋਈ ਛੁਪੇ ਨਹੀਂ ਹੋਏ। ਜੇ ਤੁਸੀਂ ਚਾਹੁੰਦੇ ਆ ਕਿ ਅੱਗੇ ਤੋਂ ਇਸ ਤਰ੍ਹਾਂ ਹੀ ਪਿੰਡ ਦਾ ਵਿਕਾਸ ਹੁੰਦਾ ਰਹੇ, ਪਿੰਡ ਦੇ ਕੰਮ ਹੁੰਦੇ ਰਹਿਣ, ਤੇ ਤੁਸੀਂ ਆਪਣੇ ਆਪਣੇ ਦਿਲ ਨਾਲ, ਆਪਣੀ ਸੋਚ ਨਾਲ ਚੰਗੇ ਸਰਪੰਚ ਦੀ ਚੋਣ ਕਰੋ। ਮੈਂ ਨਹੀਂ ਕਹਿੰਦੀ ਕਿ ਤੁਸੀਂ ਮੈਨੂੰ ਚੁਣੋ, ਜੋ ਤੁਹਾਨੂੰ ਚੰਗਾ ਲੱਗਦਾ, ਜੋ ਤੁਹਾਨੂੰ ਲੱਗਦਾ ਕਿ ਹਾਂ, ਇਹ ਬੰਦਾ ਕੰਮ ਕਰ ਸਕਦਾ ਆ, ਠੀਕ ਹੈ ਜੀ। ਬਾਕੀ ਹੋਰ ਬਹੁਤਾ ਕੁਛ ਨਾ ਕਹਿੰਦੇ ਹੋਏ ਮੈਂ ਇਹੀ ਕਹਾਂਗੀ ਕਿ ਪਿੰਡ ਦੇ ਵਿਕਾਸ ਲਈ, ਪਿੰਡ ਦੇ ਕੰਮਾਂ ਲਈ, ਇਸ ਇਸ ਤਰ੍ਹਾਂ ਦੇ ਪ੍ਰੋਗਰਾਮ ਕਰਵਾਉਣ ਲਈ ਵੱਧ ਤੋਂ ਵੱਧ ਮੇਰਾ ਸਾਥ ਦਿਓ। ਅਸੀਂ ਤੁਹਾਡੇ ਨਾਲ ਹਰ ਵੇਲੇ ਆ। ਤੁਸੀਂ ਮੇਰਾ ਸਾਥ ਦਿਓਗੇ ਤਾਂ ਤਾਂ ਹੀ ਅਸੀਂ ਪਿੰਡ ਦੇ ਕੰਮਾਂ ਨੂੰ ਅੱਗੇ ਵਧਾ ਸਕਦੇ, ਪਿੰਡ ਦੇ ਵਿਕਾਸ ਕਰ ਸਕਦੇ ਹਾਂ। ਸੋ ਬਹੁਤ ਬਹੁਤ ਧੰਨਵਾਦ ਆ। ਜਿੰਨੇ ਬਾਹਰੋਂ ਮੈਂਬਰ ਆਏ ਆ, ਮਹਿਮਾਨ ਆਏ ਆ, ਸਾਰਿਆਂ ਦਾ ਬਹੁਤ ਬਹੁਤ ਸਵਾਗਤ ਆ। ਮੈਂ ਆਪਣੇ ਪੰਚਾਇਤ ਮੈਂਬਰਾਂ ਦਾ, ਆਪਣੀ ਸਮੂਹ ਵਾਟਰ ਸਪਲਾਈ ਕਮੇਟੀ ਦਾ, ਆਪਣੀ ਤੀਆਂ ਦੇ ਪ੍ਰੋਗਰਾਮ ਦਾ ਜੋ ਕਮੇਟੀ ਬਣਾਈ ਹੋਈ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਕਿਉਂਕਿ ਅਸੀਂ ਕਈ ਦਿਨਾਂ ਤੋਂ ਇਸ ਪ੍ਰੋਗਰਾਮ ਨੂੰ ਤਿਆਰ ਕਰਨ ਲਈ ਲੱਗੇ ਹੋਏ ਹਾਂ। ਸਾਰੇ ਮੈਂਬਰਾਂ ਨੇ ਬਹੁਤ ਇਹਦੇ ਵਿੱਚ ਆਪਣਾ ਯੋਗਦਾਨ ਪਾਇਆ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਇਸ ਪ੍ਰੋਗਰਾਮ ਵਿੱਚ ਵੱਧ ਚੜ੍ਹ ਕੇ ਹਿੱਸਾ ਲਿਆ ਆ ਔਰ ਇਸ ਪ੍ਰੋਗਰਾਮ ਨੂੰ ਨੇਪਰੇ ਚਾੜ੍ਹਨ ਵਾਸਤੇ ਸਾਰਿਆਂ ਨੇ ਆਪਣਾ ਵੱਧ ਤੋਂ ਵੱਧ ਸਹਿਯੋਗ ਪਾਇਆ ਹੈ। ਮੈਂ ਆਪਣੇ ਕਮੇਟੀ ਮੈਂਬਰਾਂ ਦਾ ਅਤੇ ਸਮੂਹ ਨਗਰ ਨਿਵਾਸੀਆਂ ਦਾ ਇਸ ਪ੍ਰੋਗਰਾਮ ਨੂੰ ਆਰਗੇਨਾਈਜ਼ ਕਰਨ 'ਤੇ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਔਰ ਮੈਂ ਤੁਹਾਨੂੰ ਕਹਿਣਾ ਚਾਹਾਂਗੀ ਕਿ ਜੇ ਇਹ ਜਿਹੜਾ ਪ੍ਰੋਗਰਾਮ ਆ, ਇਹ ਕੋਈ ਮੇਰਾ ਇਕੱਲੀ ਦਾ ਪ੍ਰੋਗਰਾਮ ਨਹੀਂ ਹੈ। ਤੁਸੀਂ ਮੇਰਾ ਸਾਥ ਦਿੰਦੇ ਹੋ ਤਾਂਹੀਓ ਅਸੀਂ ਇਹ ਪ੍ਰੋਗਰਾਮ ਕਰ ਪਾਉਂਦੇ ਹਾਂ। ਤੁਸੀਂ ਦੇਖਿਆ ਹੋਣਾ ਆ ਕਿ ਬੱਚੀਆਂ ਨੂੰ ਕਿੰਨਾ ਉਤਸ਼ਾਹ ਆ ਇਸ ਪ੍ਰੋਗਰਾਮ ਲਈ। ਛੋਟੇ ਬੱਚੀਆਂ, ਵੱਡੀਆਂ ਬੱਚੀਆਂ ਵੱਧ ਚੜ੍ਹ ਕੇ ਇਹਦੇ ਵਿੱਚ ਹਿੱਸਾ ਲੈਂਦੀਆਂ ਆ। ਸੋ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਜੀ ਇਹਨਾਂ ਨੂੰ ਮਨ ਨੂੰ ਸਮੱਤ ਬਖਸ਼ਣ, ਵੱਧ ਤੋਂ ਵੱਧ ਇਹਨਾਂ ਨੂੰ ਪੜ੍ਹਾਈ ਵਿੱਦਿਆ ਦਾ ਦਾਨ ਬਖਸ਼ਣ ਔਰ ਖੁਸ਼ੀਆਂ ਖੇੜੇ ਬਖਸ਼ਣ। ਹੋਰ ਮੈਂ ਇੱਕ ਗੱਲ ਹੋਰ ਕਹਿਣਾ ਚਾਹੂੰਗੀ ਕਿ ਅੱਜ ਕੱਲ੍ਹ ਨਸ਼ਾ ਬਹੁਤ ਵੱਧ ਚੁੱਕਾ ਆ, ਤੁਹਾਨੂੰ ਸਾਰਿਆਂ ਨੂੰ ਹੀ ਪਤਾ ਆ, ਇਹਦੇ ਵਿੱਚ ਕਹਿਣ ਦੀ ਤਾਂ ਕੋਈ ਗੱਲ ਨਹੀਂ। ਇਹ ਵੀ ਮੈਂ ਜੇ ਤੁਸੀਂ ਕਹੋ ਕਿ ਨਸ਼ਾ ਸਰਪੰਚ ਹਟਾਊਗਾ, ਇਹ ਗੱਲ ਬਿਲਕੁਲ ਗਲਤ ਆ। ਇਹ ਤੁਹਾਨੂੰ ਸਭ ਨੂੰ ਨਾਲ ਰਲ ਕੇ ਸਾਥ ਦੇਣਾ ਪਊਗਾ। ਸਭ ਤੋਂ ਪਹਿਲਾਂ ਤਾਂ ਗੱਲ ਇਹ ਆ ਕਿ ਤੁਸੀਂ ਆਪਣੇ ਬੱਚਿਆਂ ਦਾ ਆਪ ਧਿਆਨ ਰੱਖੋ, ਦੂਜਾ ਬੰਦਾ ਕੋਈ ਨਹੀਂ ਧਿਆਨ ਰੱਖ ਸਕਦਾ। ਅਸੀਂ ਜਿੰਨੀ ਮਰਜ਼ੀ ਲੱਖ ਕੋਸ਼ਿਸ਼ ਕਰ ਲਈਏ, ਅਸੀਂ ਧਿਆਨ ਨਹੀਂ ਰੱਖ ਸਕਦੇ, ਸਿਰਫ ਤੁਹਾਨੂੰ ਕਹਿ ਸਕਦੇ ਹਾਂ, ਕਿਉਂਕਿ ਜੇ ਅਸੀਂ ਕਿਸੇ ਨੂੰ ਕਹਿੰਦੇ ਹਾਂ ਤਾਂ ਉਹਨਾਂ ਗੱਲਾਂ ਦਾ ਇਤਰਾਜ਼ ਵੀ ਕਰਦੇ ਆ। ਸੋ ਆਪਣੇ ਆਪਣੇ ਬੱਚਿਆਂ ਨੂੰ ਪਲੀਜ਼ ਸੰਭਾਲ ਲਓ।
ਆਪਣੇ ਮੁੰਡੇ ਨੂੰ ਗੌਰਮੈਂਟ ਸਕੂਲ ਦੇ ਵਿੱਚ ਪੜ੍ਹਾਉਣਗੇ ਅਤੇ ਆਪਣੀ ਲੜਕੀ ਨੂੰ ਜਿਹੜੇ ਹੈ ਉਹ ਸਰਕਾਰੀ ਸਕੂਲ ਦੇ ਵਿੱਚ ਲਾ ਦਿੰਦੇ ਹਨ। ਇੰਨਾ ਵਿਤਕਰਾ ਜਿਹੜੇ ਮਾਂ-ਬਾਪ ਹਨ, ਉਹ ਬਚਪਨ ਤੋਂ ਹੀ ਸ਼ੁਰੂ ਕਰ ਦਿੰਦੇ ਹਨ, ਪਰ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਇਦ ਜਦੋਂ ਅਖੀਰਲਾ ਸਮਾਂ, ਜਦੋਂ ਸੇਵਾ ਦੀ ਮਾਂ-ਬਾਪ ਨੂੰ ਲੋੜ ਹੁੰਦੀ ਹੈ, ਮੈਨੂੰ ਲੱਗਦਾ ਹੈ ਨੱਬੇ ਪਰਸੈਂਟ ਕੁੜੀਆਂ ਹੀ ਉੱਥੇ ਕੰਮ ਆਉਂਦੀਆਂ ਹਨ। ਬਹੁਤ ਸਾਰੇ ਸ਼ਾਇਰਾਂ ਨੇ ਵੀ ਇਹਦੇ ਬਾਰੇ ਲਿਖਿਆ ਹੈ ਕਿ ਪੁੱਤ ਵੰਡਾਉਣ ਜ਼ਮੀਨਾਂ, ਧੀਆਂ ਦੁੱਖ ਵੰਡਾਉਂਦੀਆਂ ਨੇ। ਸੋ ਇਸ ਕਰਕੇ ਧੀਆਂ ਦਾ ਜੋ ਮਾਣ ਹੈ, ਜੋ ਇੱਜ਼ਤ ਹੈ, ਉਹ ਮਾਂ-ਬਾਪ ਨੂੰ ਚਾਹੀਦਾ ਹੈ ਕਿ ਸ਼ੁਰੂ ਤੋਂ ਹੀ, ਬਚਪਨ ਤੋਂ ਹੀ ਇੱਕ ਲੜਕੀ ਨੂੰ ਲੜਕੇ ਦੇ ਵਾਂਗ ਸਮਝਿਆ ਜਾਵੇ। ਅੱਜ ਉਹ ਜ਼ਮਾਨਾ ਨਹੀਂ ਰਿਹਾ ਜਦੋਂ ਕਿ ਭਰੂਣ ਹੱਤਿਆ ਕੀਤੀ ਜਾਂਦੀ ਸੀ। ਦੇਖੋ, ਮਹਾਰਾਜਾ ਰਣਜੀਤ ਸਿੰਘ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ।
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।